ਪਨੀਰੀ ਵਾਲੇ ਬੀਜਣ ਵਾਲੇ ਥਾਂ ਦੀ ਜਿਹੜੀ ਆ ਉਹ ਚੁਆਇਸ ਕਰਨੀ ਚਾਹੀਦੀ ਹੈ। ਉਹਨੂੰ ਸਾਫ਼ ਸੁਥਰਾ ਕਰਕੇ ਕਾਹਲ ਨਹੀਂ ਕਰਨੀ ਚਾਹੀਦੀ ਪਨੀਰੀ ਬੀਜਣ ਤੇ, ਕਿਉਂਕਿ ਪਨੀਰੀ ਹੀ ਇੱਕ ਐਸੀ ਚੀਜ਼ ਹੈ ਵੀ ਜੇ ਪਨੀਰੀ ਬੀਜਣ ਵੇਲੇ ਕਿਸਾਨ ਨੇ ਕਾਹਲ ਕਰ ਲਈ ਤਾਂ ਸਮਝ ਲਓ ਉਹਦੀ ਸਾਰੀ ਫਸਲ ਦਾ ਨੁਕਸਾਨ ਹੋ ਗਿਆ। ਜੇ ਤੁਹਾਡੀ ਪਨੀਰੀ ਵਧੀਆ ਤੇ ਨਰੋਈ ਹੈ ਤਾਂ ਫਿਰ ਤੁਹਾਡੀ ਫਸਲ ਦਾ ਝਾੜ ਵੀ ਵਧੀਆ ਹੋਊ। ਪਨੀਰੀ ਪੀਲੀ ਹੋਣਾ, ਜਦੋਂ ਅਸੀਂ ਪਨੀਰੀ ਨੂੰ ਬੀਜਦੇ ਹਾਂ ਉਸ ਤੋਂ ਬਾਅਦ ਪਨੀਰੀ ਦੇ ਪੀਲੀ ਹੋਣ ਦੇ ਕਈ ਕਾਰਨ ਹੈ। ਕਾਰਨ ਪਹਿਲਾ ਕਾਰਨ ਇਹ ਹੈ ਵੀ ਕਈ ਵਾਰੀ ਆਪਣੀ ਯੂਰੀਆ ਦੀ ਵਜ੍ਹਾ ਕਰਕੇ ਜਦੋਂ ਬੀਜ ਨੂੰ ਤੁਸੀਂ ਭਿਉਂ ਲਿਆ, ਉਸ ਤੋਂ ਬਾਅਦ ਉਹਨੂੰ ਸੋਧਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਉਹ ਕਿਵੇਂ ਸੋਧਿਆ ਜਾਂਦਾ?
ਹਾਂ, ਜਿਹੜਾ ਬੀਜ ਸੋਧਣ ਦਾ ਇਹ ਹੈ ਵਾਰੀ ਸਾਡਾ ਦੇਸੀ ਇਲਾਜ ਹੈ ਵੀ ਅਸੀਂ ਲੱਸੀ ਫੰਗੀਸਾਈਡ ਦੇ ਤੌਰ ਤੇ ਵਰਤ ਲੈਂਦੇ ਹਾਂ, ਜਾਂ ਕਈ ਵਾਰੀ ਸਾਡੇ ਕਈ ਕਿਸਾਨ ਭਰਾ ਖਲ ਵੀ ਪਾ ਕੇ ਉਹਦੀ ਤਿਆਰੀ ਕਰਦੇ ਆ। ਤੁਸੀਂ ਝੋਨੇ ਦੇ ਬੀਜ ਨੂੰ ਛੇ ਤੋਂ ਅੱਠ ਘੰਟਿਆਂ ਦੇ ਵਿੱਚ ਵਿੱਚ ਤੱਕ ਭਿਉਂਦੇ ਹੋ ਤਾਂ ਤੁਹਾਡੀ ਪਨੀਰੀ ਹੈ ਜਿਹੜੀ ਉਹ ਤਿੰਨ ਦਿਨਾਂ ਦੇ ਵਿੱਚ ਵਿੱਚ ਉੱਗਰ ਕੇ ਬਾਹਰ ਆ ਜਾਂਦੀ ਹੈ। ਮੇਰਾ ਨਾਂ ਜਗਤਾਰ ਸਿੰਘ, ਖੇਤੀਬਾੜੀ ਵਿਸਤਾਰ ਅਫਸਰ ਗਿੱਦੜਬਾਹਾ। ਦੇਖੋ ਜੀ, ਪਹਿਲਾਂ ਤਾਂ ਨਾ ਜਿਹੜੇ ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਜਿੱਥੇ ਤੁਸੀਂ ਪਨੀਰੀ ਬੀਜਣੀ ਹੈ, ਪਹਿਲਾਂ ਤੁਹਾਡੀ ਉਹਦੀ ਚੋਣ ਬਹੁਤ ਵਧੀਆ ਥਾਂ ਤੇ ਹੋਣੀ ਚਾਹੀਦੀ ਹੈ। ਥਾਂ ਦਾ ਪੱਖ ਤੋਂ ਮੈਂ ਇਹ ਲਵਾਂ ਵੀ ਜਿੱਥੇ ਤੁਸੀਂ ਪਨੀਰੀ ਬੀਜਣੀ ਹੈ, ਪਹਿਲੀ ਗੱਲ ਤਾਂ ਉਹਦੇ ਆਸ-ਪਾਸ ਨਾ ਤਾਂ ਮੱਕੀ ਦਾ ਖੇਤ ਹੋਵੇ, ਨਾ ਜਵਾਰ ਦਾ ਖੇਤ ਹੋਵੇ, ਜਾਣੀ ਵੱਡੀ ਫਸਲ ਕੋਈ ਵੀ ਉਹਦੇ ਆਸ-ਪਾਸ ਨਾ ਹੋਵੇ। ਪਹਿਲਾਂ ਤਾਂ ਇਹ ਜੀ ਇਹ ਚੁਆਇਸ। ਦੂਜੀ ਗੱਲ, ਇਹ ਥਾਂ ਦੀ ਚੁਆਇਸ ਵੀ ਤੁਹਾਡਾ ਮੋਟਰ ਦੇ ਨੇੜੇ ਹੋਵੇ, ਜਿੱਥੇ ਤੁਸੀਂ ਪਾਣੀ ਉਹਨੂੰ ਸੌਖੇ ਢੰਗ ਨਾਲ ਲਾ ਸਕੋ। ਤੀਜੀ ਗੱਲ, ਜਿਹੜੇ ਸਾਈਡਾਂ ਦੇ ਉੱਤੇ ਆਪਣੀਆਂ ਵੱਟਾਂ ਪਈਆਂ ਹੁੰਦੀਆਂ, ਉਹਦੇ ਨੇੜੇ ਕੋਈ ਕੱਖ ਕੰਡਾ ਨਾ ਹੋਵੇ, ਉਹਦੀ ਪੂਰੀ ਤਰ੍ਹਾਂ ਸਫਾਈ ਕਰਕੇ ਉਸ ਥਾਂ ਦੀ ਤੁਸੀਂ ਚੁਆਇਸ ਕਰਨੀ ਚਾਹੀਦੀ ਹੈ ਤੁਹਾਨੂੰ। ਇਹ ਨਾ ਹੋਵੇ ਵੀ ਕਿਤੇ ਪਹਿਲਾਂ ਉੱਥੇ ਜੇ ਤੁਹਾਡੇ ਕੋਈ ਰੋਗ ਆਇਆ, ਜ਼ਮੀਨ ਦਾ ਕੋਈ ਰੋਗ ਆਇਆ ਤੇ ਤੁਸੀਂ ਉਸੇ ਥਾਂ ਦੀ ਚੁਆਇਸ ਕਰ ਲਓ, ਤਾਂ ਉਹਦੇ ਵਿੱਚ ਜਿਹੜੇ ਆਪਣੇ ਪਿਛਲੇ ਸਮੇਂ ਦੇ ਵਿੱਚ ਬੌਣੇ ਰੋਗ ਵਰਗੇ ਜਿਹੜੇ ਝੋਨੇ ਦੇ ਵਿੱਚ ਆਏ ਹੈ, ਉਹਨਾਂ ਦੇ ਵਿੱਚ ਮੈਂ ਵੀ ਕਿਸਾਨ ਭਰਾ ਉਸ ਦੀ ਮਾਰ ਥੱਲੇ ਨਾ ਆ ਜਾਣ। ਚਿੱਟੇ ਫੁੱਲਾਂ ਵਾਲੀ ਇੱਕ ਬੂਟੀ ਹੁੰਦੀ ਹੈ, ਉਸ ਨੂੰ ਜਮਾਂ ਉਹ ਖਤਮ ਕਰਕੇ ਫੇਰ ਹੀ ਉਹ ਜਿਹੜੀ ਆਪਦੇ ਪਨੀਰੀ ਵਾਲੇ ਬੀਜਣ ਵਾਲੇ ਥਾਂ ਦੀ ਜਿਹੜੀ ਆ ਉਹ ਚੁਆਇਸ ਕਰਨੀ ਚਾਹੀਦੀ ਹੈ। ਉਹਨੂੰ ਸਾਫ਼ ਸੁਥਰਾ ਕਰਕੇ ਕਾਹਲ ਨਹੀਂ ਕਰਨੀ ਚਾਹੀਦੀ ਪਨੀਰੀ ਬੀਜਣ ਤੇ, ਕਿਉਂਕਿ ਪਨੀਰੀ ਹੀ ਇੱਕ ਐਸੀ ਚੀਜ਼ ਹੈ ਵੀ ਜੇ ਪਨੀਰੀ ਬੀਜਣ ਵੇਲੇ ਕਿਸਾਨ ਨੇ ਕਾਹਲ ਕਰ ਲਈ ਤਾਂ ਸਮਝ ਲਓ ਉਹਦੀ ਸਾਰੀ ਫਸਲ ਦਾ ਨੁਕਸਾਨ ਹੋ ਗਿਆ। ਜੇ ਤੁਹਾਡੀ ਪਨੀਰੀ ਵਧੀਆ ਤੇ ਨਰੋਈ ਹੈ ਤਾਂ ਫਿਰ ਤੁਹਾਡੀ ਫਸਲ ਦਾ ਝਾੜ ਵੀ ਵਧੀਆ ਹੋਊਗਾ। ਸਾਡੇ ਕਿਸਾਨ ਭਰਾਵਾਂ ਨੂੰ ਇਸ ਗੱਲ ਦੀ ਬੇਨਤੀ ਹੈ, ਇਸ ਗੱਲ ਦੀ ਮੈਂ ਉਹਨਾਂ ਨੂੰ ਰਾਏ ਦਿੰਦਾ ਵੀ ਜਦੋਂ ਤੁਸੀਂ ਬੀਜ ਨੂੰ ਭਿਉਣਾ ਦੇਖੋ, ਝੋਨੇ ਦਾ ਜਿਹੜਾ ਬੀਜ ਹੈ, ਇਹ ਕਦੇ ਵੀ ਕਿੰਨੇ ਪਾਣੀ ਦੇ ਵਿੱਚ ਸਿੱਟ ਦਿਓ ਤੁਸੀਂ, ਇਹ ਗਲਦਾ ਨਹੀਂ। ਪਹਿਲੀ ਗੱਲ, ਇਹ ਸੌਂ ਜਾਂਦਾ। ਪੰਜਾਬੀ 'ਚ ਜੇ ਤੁਹਾਨੂੰ ਸਾਰੀ ਗੱਲ ਸਮਝਾਈਏ ਵੀ ਇਹ ਸੌਂ ਜਾਂਦਾ। ਸੌਣ ਦਾ ਮਤਲਬ ਇਹ ਵੀ ਜੇ ਤੁਸੀਂ ਜ਼ਿਆਦਾ ਚਿਰ ਪਾਣੀ ਦੇ ਵਿੱਚ ਭਿਉਂ ਕੇ, ਰਾਤ ਭਰ ਭਿਉਂ ਕੇ ਰੱਖੋਗੇ ਤਾਂ ਤੁਹਾਡੀ ਪਨੀਰੀ ਹੈ ਜਿਹੜੀ ਉਹ ਛੇ ਸੱਤ ਦਿਨਾਂ ਦੇ ਵਿੱਚ ਉਗਰੂਗੀ। ਜੇ ਤੁਸੀਂ ਝੋਨੇ ਦੇ ਬੀਜ ਨੂੰ ਛੇ ਤੋਂ ਅੱਠ ਘੰਟਿਆਂ ਦੇ ਵਿੱਚ ਵਿੱਚ ਤੱਕ ਭਿਉਂਦੇ ਹੋ ਤਾਂ ਤੁਹਾਡੀ ਪਨੀਰੀ ਹੈ ਜਿਹੜੀ ਉਹ ਤਿੰਨ ਦਿਨਾਂ ਦੇ ਵਿੱਚ ਵਿੱਚ ਉੱਗਰ ਕੇ ਬਾਹਰ ਆ ਜਾਂਦੀ ਹੈ। ਇਸ ਕਰਕੇ ਬੀਜ ਨੂੰ ਜ਼ਿਆਦਾ ਚਿਰ ਨਹੀਂ ਭਿਉਣਾ। ਅਤੇ ਦੂਜੀ ਗੱਲ, ਜਦੋਂ ਬੀਜ ਨੂੰ ਤੁਸੀਂ ਭਿਉਂ ਲਿਆ, ਉਦੋਂ ਬਾਅਦ ਉਹਨੂੰ ਸੋਧਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਉਹ ਕਿਵੇਂ ਸੋਧੇ ਜੀ ਬੰਦਾ?
ਹਾਂ, ਜਿਹੜਾ ਬੀਜ ਸੋਧਣ ਦਾ ਇਹ ਹੈ ਵੀ ਤੁਸੀਂ ਸਾਡੇ ਇੱਕ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਸਪਰੈਟ ਨਾਂ ਦੀ ਦਵਾਈ ਆਉਂਦੀ ਹੈ, ਉਹ ਤਿੰਨ ਗ੍ਰਾਮ ਆਪਾਂ ਬੀਜ ਨੂੰ ਲਾ ਕੇ ਅਤੇ ਉਹਦੇ ਨਾਲ ਉਹ ਬੀਜ ਨੂੰ ਸੋਧਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਕਈ ਕਿਸਾਨ ਭਰਾ ਸਾਡੇ ਇਹ ਵੀ ਕਰਦੇ ਆ, ਉਹਨਾਂ ਦੇ ਆਪਦੇ ਤਜਰਬੇ ਹੈ ਵੀ ਉਹ ਇੱਕ ਫੰਗੀਸਾਈਡ ਅਤੇ ਇੱਕ ਨਾਲ ਕਲੋਰੋ ਵਰਗੀ ਜਾਂ ਇਨਸੈਕਟੀਸਾਈਡ ਪਾ ਕੇ ਉਹਦੇ ਨਾਲ ਉਹ ਬੀਜ ਨੂੰ ਸੋਧਦੇ ਆ। ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਬਾਅਦ ਦੇ ਵਿੱਚ ਵੀ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਕੀੜੀ ਦੀ ਕੋਈ ਸ਼ਿਕਾਇਤ ਹੁੰਦੀ ਹੈ, ਉਹਦੇ ਵਿੱਚ ਮਤਲਬ ਫਿਰ ਉਹ ਝੋਨਾ ਸੁੱਕਦਾ ਨਹੀਂ ਜਾਂ ਸਾਨੂੰ ਦੁਬਾਰਾ ਉਹਦੇ 'ਚ ਕਲੋਰੋ ਵਰਗੀਆਂ ਦਵਾਈਆਂ ਜਿਹੜੀਆਂ ਉਹ ਨਹੀਂ ਪਾਉਣੀਆਂ ਪੈਂਦੀਆਂ। ਇਸ ਕਰਕੇ ਬੀਜ ਨੂੰ ਸੋਧਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਸੀਂ ਬੀਜ ਨੂੰ ਭਿਉਣਾ, ਪਹਿਲਾਂ ਬੀਜ ਨੂੰ ਜਦੋਂ ਭਿਉਣਾ, ਉੱਪਰੋਂ ਜਿਹੜਾ ਮਾੜਾ ਬੀਜ ਹੋਊਗਾ ਉਹਨੂੰ ਉੱਪਰਲੇ ਉੱਪਰਲੇ ਬੀਜ ਨੂੰ ਤੁਸੀਂ ਬਾਹਰ ਸਿੱਟ ਦੇਣਾ, ਕਿਉਂਕਿ ਜਿਹੜਾ ਤਰ ਕੇ ਉੱਪਰ ਆ ਜੇ ਪਾਣੀ ਦੇ, ਉਹ ਬੀਜ ਹੈ ਜਿਹੜਾ ਉਹ ਸਾਡਾ ਮਾੜਾ ਬੀਜ ਹੁੰਦਾ। ਉਹ ਮਾੜੇ ਦਾ ਮਤਲਬ ਇਹ ਵੀ ਹਲਕਾ ਬੀਜ ਹੁੰਦਾ, ਉਹ ਪੂਰੀ ਨਰੋਈ ਉਹਦੀ ਜਿਹੜੀ ਪਨੀਰੀ ਜਾਂ ਉਹਦੇ ਬੂਟੇ ਪੂਰੇ ਨਰੋਏ ਨਹੀਂ ਹੋ ਸਕਦੇ। ਇਸ ਕਰਕੇ ਉਹਨੂੰ ਸੋਧਣਾ ਬਹੁਤ ਜ਼ਰੂਰੀ ਹੈ। ਸੋਧਣ ਦੇ ਨਾਲ ਸਾਡੀਆਂ ਕੋਈ ਵੀ ਜੜ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਝੋਨੇ ਦੇ ਨਹੀਂ ਆਉਂਦੀਆਂ। ਇਸ ਕਰਕੇ ਕਿਸਾਨ ਭਰਾਵਾਂ ਨੇ ਇਸ ਚੀਜ਼ ਵੱਲ ਖਾਸ ਧਿਆਨ ਰੱਖਣਾ ਕਿ ਉਹਨੂੰ ਸੋਧ ਕੇ ਜ਼ਰੂਰ ਬੀਜਣਾ ਹੈ। ਭਾਵੇਂ ਤੁਸੀਂ ਇੱਕ ਦਿਨ ਲੇਟ ਹੋ ਜਾਓ, ਪਰ ਉਹਦੀ ਤੁਹਾਡੀ ਪਹਿਲਾਂ ਹੀ ਤਿਆਰੀ ਹੋਣੀ ਚਾਹੀਦੀ ਹੈ। ਤੁਹਾਡੇ ਕੋਲੇ ਦਵਾਈ ਕੋਲੇ ਲਿਆ ਕੇ ਰੱਖ ਕੇ, ਉਦੋਂ ਬਾਅਦ ਜਦੋਂ ਤੁਸੀਂ ਬੀਜ ਨੂੰ ਬਾਹਰ ਛਾਵੇਂ ਸੁਕਾ ਕੇ, ਉਦੋਂ ਉਹਦੇ ਨਾਲ ਦਵਾਈ ਦੇ ਨਾਲ ਸੋਧ ਕੇ ਫਿਰ ਹੀ ਉਹਦੀ ਬਿਜਾਈ ਕਰਨੀ ਹੈ, ਭਾਵੇਂ ਸਿੱਧੀ ਬਿਜਾਈ ਹੈ ਅਤੇ ਭਾਵੇਂ ਤੁਸੀਂ ਪਨੀਰੀ ਬੀਜ ਰਹੇ ਹੋ। ਦੇਖੋ ਵੀ ਜਿਹੜੀ ਕਰੜੀ ਹੋਣਾ ਪਨੀਰੀ ਦਾ, ਉਹ ਦੋ ਤਿੰਨ ਢੰਗਾਂ ਨਾਲ ਜਿਹੜੇ ਸਾਡੇ ਕਿਸਾਨ ਭਰਾ ਬੀਜਦੇ ਆ ਪਨੀਰੀ। ਪਹਿਲੇ ਇੱਕ ਕਿਸਾਨ ਭਰਾ ਇਹ ਬੀਜਦੇ ਆ ਵੀ ਸਾਡਾ ਜਿਹੜਾ ਕਣਕ ਦਾ ਵਾਹਨ ਹੁੰਦਾ ਉਹਨੂੰ ਉੱਤੋਂ ਉੱਤੋਂ ਮੋਟੇ ਤੌਰ 'ਤੇ ਰਗੜ ਕੇ ਜਾਂ ਸੁਹਾਗਾ ਮਾਰ ਕੇ ਜਾਂ ਉੱਪਰੋਂ ਉੱਪਰੋਂ ਐ ਪੱਧਰ ਕਰਕੇ ਅਤੇ ਉਹਦੇ ਵਿੱਚ ਮਤਲਬ ਬੀਜ ਉਹ ਵੀ ਬੀਜ ਦਿੰਦੇ ਆ। ਅਤੇ ਕਈ ਕਿਸਾਨ ਭਰਾ ਵੈਸੇ ਜੇ ਜਮਾਂ ਤੁਸੀਂ ਆਹੁੰਦੇ ਹੋ ਵੀ ਵਧੀਆ ਪਤਲੀ ਹੋਵੇ ਤਾਂ ਇਹ ਕਰਨਾ ਚਾਹੀਦਾ ਕਿਸਾਨ ਭਰਾਵਾਂ ਨੂੰ ਵੀ ਉਸ ਨੂੰ ਪਹਿਲਾਂ ਪਾਣੀ ਲਾਓ। ਪਾਣੀ ਲਾਉਣ ਨਾਲ ਜਿਹੜੇ ਵੀ ਉੱਥੇ ਕੋਈ ਨਦੀਨ ਆ ਜਾਂ ਕੁਛ ਵੀ ਆ, ਉਹ ਪਹਿਲਾਂ ਉੱਗਰ ਆਉਣਗੇ। ਉਦੋਂ ਬਾਅਦ ਉਹਨੂੰ ਵਾਹ ਕੇ ਪੂਰਾ ਫਲੱਡ ਨਾਲ ਪੂਰਾ ਭਰ ਕੇ ਪਾਣੀ ਦਾ ਫਲੱਡ ਕਰਕੇ ਉਹਨੂੰ ਫਿਰ ਉਹਨੂੰ ਇੱਕ ਤਰ੍ਹਾਂ ਦਾ ਕੱਦੂ ਕਰਕੇ ਉਦੋਂ ਬਾਅਦ ਉਹਨੂੰ ਸਾਰੇ ਨੂੰ ਪੱਧਰ ਕਰਕੇ ਜਦੋਂ ਉਹਦੀ ਵੱਤਰ ਆਉਂਦੀ ਹੈ ਉਹਨੂੰ ਵਾਹ ਕੇ ਜੇ ਉੱਥੇ ਪਨੀਰੀ ਬੀਜੇ ਕਿਸਾਨ ਤਾਂ ਕਦੇ ਵੀ ਇਹੋ ਜਿਹੀ ਸਮੱਸਿਆ ਨਹੀਂ ਆਉਂਦੀ ਕਿ ਪਨੀਰੀ ਕਰੜੀ ਹੋਊਗੀ। ਉੱਥੇ ਉਹ ਵਧੀਆ ਐਨ ਰੂੰ ਵਾਂਗੂ ਪਨੀਰੀ ਜਿਵੇਂ ਮਰਜ਼ੀ ਪੱਟੀ ਜਾਇਓ, ਉੱਥੇ ਉਹ ਡੂੰ ਕਿਤੇ ਵੀ ਸਖਤ ਨਹੀਂ ਹੋਊਗੀ ਪਨੀਰੀ। ਕਿਸਾਨ ਭਰਾਵਾਂ ਦੇ ਅੱਡੋ ਅੱਡੀ ਤਜਰਬੇ ਖੈਰ ਆਪਦੇ ਵੀ ਹੈ ਭਾਵੇਂ, ਪਰ ਦੋ ਕਿੱਲੋ ਬੀਜ ਦੇ ਨਾਲ ਕਈ ਕਿਸਾਨ ਸਾਡੇ ਦੋ ਕਿੱਲੋ ਬੀਜ ਪਾ ਕੇ ਜਿਹੜਾ ਉਹ ਮਰਲੇ ਦੇ ਹਿਸਾਬ ਨਾਲ ਬੀਜ ਰਹੇ ਆ, ਕਈ ਢਾਈ ਕਿੱਲੋ ਬੀਜ ਪਾ ਕੇ ਬੀਜ ਰਹੇ ਆ, ਪਰ ਕਿੱਲੇ ਦਾ ਅੱਠ ਕਿੱਲੋ ਬੀਜ ਜਿਹੜਾ ਉਹ ਜੇ ਉਹਦੇ ਵਿੱਚ ਪੈ ਜੇ ਤਾਂ ਕਿੱਲੇ ਦੇ ਵਿੱਚ, ਤਾਂ ਉਹ ਸਾਡੀ ਯੂਨੀਵਰਸਿਟੀ ਵੱਲੋਂ ਜਿਹੜੀ ਉਹਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਪਨੀਰੀ ਪੀਲੀ ਹੋਣਾ, ਜਦੋਂ ਅਸੀਂ ਪਨੀਰੀ ਨੂੰ ਬੀਜਦੇ ਹਾਂ ਉਸ ਤੋਂ ਬਾਅਦ ਪਨੀਰੀ ਦੇ ਪੀਲੀ ਹੋਣ ਦੇ ਕਈ ਕਾਰਨ ਹੈ। ਕਾਰਨ ਪਹਿਲਾ ਕਾਰਨ ਇਹ ਹੈ ਵੀ ਕਈ ਵਾਰੀ ਆਪਣੀ ਯੂਰੀਆ ਦੀ ਵਜ੍ਹਾ ਕਰਕੇ ਵੀ ਪੀਲੀ ਪੈ ਜਾਂਦੀ ਹੈ। ਕਈ ਵਾਰੀ ਉਹਦੇ 'ਤੇ ਜਿਹੜੀ ਕੋਈ ਜਿੰਕ ਵਗੈਰਾ ਹੈ, ਹੁਣ ਜਿੰਕ ਅਤੇ ਯੂਰੀਆ ਨਾਲ ਆਮ ਆਪਾਂ ਦੇਖਦੇ ਹਾਂ, ਆਮ ਮੋਟੇ ਕਿਸਾਨਾਂ ਨੂੰ ਇਹ ਪਤਾ ਵੀ ਲੱਗ ਜਾਂਦਾ ਵੀ ਸਾਡੀ ਇਹ ਜਿੰਕ ਦੀ ਘਾਟ ਕਰਕੇ ਪੀਲੀ ਪਈ ਹੈ ਜਾਂ ਸਾਡੀ ਇਹ ਯੂਰੀਆ ਦੀ ਘਾਟ ਕਰਕੇ ਪੀਲੀ ਪਈ ਹੈ। ਦੋ ਕਾਰਨ ਤਾਂ ਇਹ ਵੀ ਹੈ, ਪਰ ਫਿਰ ਵੀ ਜੇ ਇਹ ਦੋਨੇ ਚੀਜ਼ਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਸਾਡੀ ਪਨੀਰੀ ਹੈ ਜਿਹੜੀ ਉਹ ਜੇ ਪਨੀ- ਪੀਲੀ ਪੈਂਦੀ ਹੈ ਤਾਂ ਉਹਦੇ ਵਿੱਚ ਸਾਨੂੰ ਜਿਹੜਾ ਉਹਦਾ ਗ੍ਰੀਨ ਮਾਦਾ ਜਿਹੜਾ ਉਹਦਾ ਜਿਹੜਾ ਉਹਦਾ ਹਰਾਪਣ ਹੈ ਉਹ ਜਦੋਂ ਘੱਟ ਜਾਂਦਾ, ਉਹਦੇ ਵਾਸਤੇ ਸਾਨੂੰ ਮੈਗਨੀਸ਼ੀਅਮ ਵਗੈਰਾ ਪਾ ਕੇ ਜਾਂ ਉਹਦੇ 'ਚ ਪੌਸ਼ਟਿਕ ਤੱਤ ਜਿਹੜੇ ਹੁੰਦੇ ਆ ਸਾਡੇ ਆਇਰਨ, ਲੋਹਾ, ਜਾਂ ਕਈ ਵਾਰੀ ਸਾਡਾ ਦੇਸੀ ਇਲਾਜ ਹੈ ਵੀ ਅਸੀਂ ਲੱਸੀ ਫੰਗੀਸਾਈਡ ਦੇ ਤੌਰ 'ਤੇ ਵਰਤ ਲੈਂਦੇ ਹਾਂ, ਜਾਂ ਕਈ ਵਾਰੀ ਸਾਡੇ ਕਈ ਕਿਸਾਨ ਭਰਾ ਖਲ ਵੀ ਪਾ ਕੇ ਉਹਦੀ ਤਿਆਰੀ ਕਰਦੇ ਆ। ਉਹ ਸਾਰੀ ਚੀਜ਼ ਕੁਛ ਫੰਗੀਸਾਈਡ ਹੁੰਦੇ ਆ ਸਾਡੇ ਅਤੇ ਕੁਛ ਸਾਡੇ ਜਿਹੜੇ ਹੈ ਪੌਸ਼ਟਿਕ ਤੱਤ ਹੁੰਦੇ ਆ ਜਿਹੜੇ ਕਿ ਉਹਨੂੰ ਤਾਕਤ ਦੇਣ ਵਾਸਤੇ ਪਨੀਰੀ ਨੂੰ ਉਹ ਉਹਦੇ ਵਿੱਚ ਜਿਹੜੇ ਉਹ ਪਾਏ ਜਾਂਦੇ ਆ ਅਤੇ ਫਿਰ ਜਿਹੜਾ ਉਹਦਾ ਪੀਲਾਪਣ ਆ ਉਹ ਖਤਮ ਕੀਤਾ ਜਾ ਸਕਦਾ।